ਫਲੋਰਿਡਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਤਿੰਨ ਬੰਦਿਆਂ ਦੀ ਜਾਨ ਚਲੀ ਗਈ ਹੈ ਔਰ ਉਹਦੇ ਵਿੱਚ ਹਰਜਿੰਦਰ ਸਿੰਘ, ਜੋ ਕਿ ਪੰਜਾਬ ਦਾ ਨਿਵਾਸੀ ਹੈ, 28 ਸਾਲਾਂ ਉਸ ਸ਼ਖਸ ਦੀ ਉਮਰ ਹੈ, ਉਸ ਨੂੰ ਉੱਥੇ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਉਹਨੂੰ 45 ਸਾਲ ਦੀ ਸਜ਼ਾ ਦਾ ਜੋ ਹੁਕਮ ਸੁਣਾਇਆ ਗਿਆ, ਅੱਜ ਉਹਦੇ ਤੇ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗੇ ਹਾਂ। ਉਹਦੇ ਤੇ ਤੁਹਾਨੂੰ ਦੱਸ ਦਈਏ ਕਿ NRI ਵੀਰਾਂ ਵੱਲੋਂ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ। ਉਹਦੇ ਤੇ ਅੱਜ ਕੱਲ੍ਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਬਹੁਤ ਚਰਚਾ ਹੋ ਰਹੀ ਹੈ ਔਰ ਕਈ ਜਿਹੜੇ ਲੋਕ ਨੇ ਉਹਨਾਂ ਵੱਲੋਂ ਜਾਂ ਪੰਜਾਬ ਦੇ ਲੋਕ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਉਸ ਪਟੀਸ਼ਨ ਦੇ ਉੱਤੇ ਸਾਨੂੰ ਵੋਟ ਪਾਉਣ ਲਈ ਕਿਹਾ ਜਾਂਦਾ ਹੈ ਵੀ ਉਹਦੇ ਤੇ ਸਾਡੇ ਕੋਲੋਂ ਪੈਸੇ ਮੰਗੇ ਜਾਂਦੇ ਆ। ਸੋ ਇੱਕ ਵੀਡੀਓ NRI ਵੀਰ ਨੇ ਹੋਰ ਬਣਾਈ ਹੈ, ਸਾਡੇ ਤੱਕ ਉਹ ਪਹੁੰਚੀ ਹੈ। ਉਹਦੇ ਵਿੱਚ ਉਹਨਾਂ ਦਾ ਸਾਫ਼ ਕਹਿਣਾ ਵੀ ਪੈਸੇ ਜਿਹੜੇ ਮੰਗੇ ਜ਼ਰੂਰ ਜਾਂਦੇ ਆ, 9 ਡਾਲਰ ਜਾਂ 2 ਡਾਲਰ, ਉਹਦੇ ਤੇ ਤੁਸੀਂ ਉਹ ਸਕਿਪ ਕਰਕੇ ਨੀਚੇ ਵਾਲੀ ਆਪਸ਼ਨ ਤੇ ਜਾ ਕੇ ਉਹਨੂੰ ਓਕੇ ਸਿਲੈਕਟ ਕਰਨਾ ਔਰ ਬਾਅਦ ਵਿੱਚੋਂ ਤੁਹਾਡੀ 5-7 ਮਿੰਟ ਦੀ, 10 ਮਿੰਟ ਦੀ ਵੀਡੀਓ ਤੁਸੀਂ ਉਹ ਤੇ ਅਪਲੋਡ ਕਰਕੇ ਉਹਨੂੰ ਸਾਈਨ ਇਨ ਕਰ ਦਿਓ। ਉਸ ਤੋਂ ਬਾਅਦ ਤੁਹਾਡੀ ਜਿਹੜੀ ਪਟੀਸ਼ਨ ਉਹ ਦਾਖਲ ਹੋ ਜਾਏਗੀ, ਕਿਸੇ ਤਰ੍ਹਾਂ ਦੇ ਵੀ ਪੈਸੇ ਤੁਸੀਂ ਨਹੀਂ ਪੇ ਕਰਨੇ। ਪਰਿਵਾਰ ਵੱਲੋਂ ਵੀ ਇੱਕ ਮੈਸੇਜ ਆਇਆ ਵੀ ਸਾਡੇ ਵੱਲੋਂ ਕਿਸੇ ਤੋਂ ਪੈਸੇ ਨਹੀਂ ਮੰਗੇ ਜਾਂਦੇ, ਅਸੀਂ ਸਿਰਫ ਪਟੀਸ਼ਨ ਕਰਕੇ ਇਹ ਗੱਲ ਕੀਤੀ ਹੈ ਵੀ ਪਟੀਸ਼ਨ ਦੇ ਕਰਕੇ ਉਹ ਵੋਟ ਕਾਸਟ ਕੀਤੀ ਹੈ। ਯਾਨੀ ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਮੈਕਸੀਕਨ ਡਰਾਈਵਰ ਸੀ, ਉਹਦੇ ਵੱਲੋਂ ਵੀ ਸੇਮ ਇੱਦਾਂ ਦਾ ਇਨਸੀਡੈਂਟ ਪਿਛਲੇ ਸਮੇਂ ਦੌਰਾਨ ਵਾਪਰਿਆ ਤੇ ਉਸ ਨੂੰ ਉੱਥੇ ਦੀ ਸਰਕਾਰ ਨੇ 110 ਸਾਲ ਦੀ ਸਜ਼ਾ ਸੁਣਾ ਦਿੱਤੀ ਸੀ। ਪਰ ਪਟੀਸ਼ਨ ਸਿਸਟਮ ਉੱਥੇ ਵੀ ਦਾਖਲ ਹੋਇਆ, ਲੋਕਾਂ ਨੇ ਵੱਧ ਚੜ੍ਹ ਕੇ ਉਸ ਦਾ ਸਾਥ ਦਿੱਤਾ ਔਰ ਉਸ ਦੇ ਵਿੱਚ ਪਾਰਟਿਸਿਪੇਸ਼ਨ ਕੀਤੀ। ਔਰ ਇਸ ਮੂਵਮੈਂਟ ਦੇ ਦੌਰਾਨ ਸਰਕਾਰ ਦੇ ਕੰਨਾਂ ਦੇ ਵਿੱਚ ਜਦੋਂ ਇਹ ਗੱਲ ਪਹੁੰਚੀ ਵੀ ਲੋਕ ਐਡੀ ਵੱਡੀ ਤਾਦਾਦ ਦੇ ਵਿੱਚ ਉਸ ਮੈਕਸੀਕਨ ਡਰਾਈਵਰ ਦੇ ਹੱਕ ਦੇ ਵਿੱਚ ਆ ਗਏ ਹੋਏ ਨੇ ਔਰ ਸਰਕਾਰ ਨੂੰ ਕਿਤੇ ਨਾ ਕਿਤੇ ਉਹਨਾਂ ਅੱਗੇ ਝੁਕਣਾ ਪਿਆ ਔਰ ਜਿਹੜੀ 110 ਸਾਲ ਦੀ ਸਜ਼ਾ ਡਰਾਈਵਰ ਨੂੰ ਸੁਣਾਈ ਸੀ, ਉਹਦੇ ਚੋਂ ਉਹਨਾਂ ਦੇ 100 ਸਾਲ ਦੀ ਸਜ਼ਾ ਮਾਫ ਕੀਤੀ ਔਰ ਸਿਰਫ 10 ਸਾਲ ਦੀ ਸਜ਼ਾ ਹੀ ਉਸ ਡਰਾਈਵਰ ਨੂੰ ਸੁਣਾਈ ਗਈ। ਸੋ ਇਸੇ ਕਰਕੇ ਇਹ ਜਿਹੜੀ ਲੜੀ ਹੈ, ਇਹ ਨਾਲ ਜੁੜੀ। NRI ਵੀਰਾਂ ਨੇ ਬੀੜਾ ਚੱਕਿਆ, ਉਹਨਾਂ ਨੇ ਗੱਲ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ ਔਰ ਸੋਸ਼ਲ ਮੀਡੀਆ ਦੇ ਰਾਹੀਂ ਗੱਲ ਇਹ ਪੰਜਾਬ ਤੱਕ ਵੀ ਆਈ ਹੈ ਔਰ ਪੰਜਾਬ ਦੇ ਲੋਕਾਂ ਨੂੰ ਵੀ ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ ਵੀ ਇਸ ਜਿਹੜੀ ਮੂਵਮੈਂਟ, ਪਟੀਸ਼ਨ ਮੂਵਮੈਂਟ ਜਿਹੜੀ ਸ਼ੁਰੂ ਕੀਤੀ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾਵੇ ਤਾਂ ਕਿ ਹਰਜਿੰਦਰ ਸਿੰਘ ਨੂੰ ਅਸੀਂ ਉਹਦੇ ਨਾਲ ਮਦਦ ਕਰ ਸਕੀਏ, ਉਹਨੂੰ ਇਨਸਾਫ ਦਿਵਾ ਸਕੀਏ ਔਰ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਉਸ ਦੀ ਸਜ਼ਾ ਜਿਹੜੀ ਹੈ ਉਹ ਮਾਫ ਕਰਾਈ ਜਾਵੇ। ਸੋ ਇਹ ਮੂਵਮੈਂਟ ਇੱਕ ਤਰ੍ਹਾਂ ਦੀ ਪੰਜਾਬੀ NRI ਵੀਰਾਂ ਵੱਲੋਂ ਚਲਾਈ ਗਈ ਹੈ ਔਰ ਇਹ ਮੂਵਮੈਂਟ ਜਿਹੜੀ ਹੈ ਪੰਜਾਬ ਤੱਕ ਵੀ ਆ ਗਈ ਹੋਈ ਹੈ। ਸੋਸ਼ਲ ਮੀਡੀਆ ਦੇ ਉੱਤੇ ਸਾਫ਼ ਆਪਾਂ ਨੂੰ ਵੀਡੀਓ ਜਾਂ ਰੀਲਸ ਵਗੈਰਾ ਸਾਡੇ ਸਾਹਮਣੇ ਆ ਜਾਂਦੀਆਂ। ਸੋ ਇਹ ਤਾਂ ਰਹੀ ਹਰਜਿੰਦਰ ਸਿੰਘ ਦੀ ਗੱਲ ਵੀ ਹਰਜਿੰਦਰ ਸਿੰਘ ਜਿਸ ਵੱਲੋਂ ਐਕਸੀਡੈਂਟ ਹੋ ਗਿਆ ਸੀ ਤੇ ਉਹਦੀ ਮੈਂ ਤੁਹਾਨੂੰ ਗੱਲ ਕਰਦਾ ਵੀ ਇੱਕ ਜਦੋਂ ਹਰਜਿੰਦਰ ਸਿੰਘ ਨੂੰ ਪੁਲਿਸ ਨੇ ਅਰੈਸਟ ਕੀਤਾ ਤੇ ਜਦੋਂ ਉਹਦੀ ਇੰਟਰੋਗੇਸ਼ਨ ਹੋਈ, ਉਹ ਤੋਂ ਪੁੱਛਗਿੱਛ ਹੋਈ, ਉਹਦੇ ਵਿੱਚ ਉਹਨਾਂ ਨੂੰ 15-16 ਸਵਾਲ ਜਿਹੜੇ ਪੁੱਛੇ ਗਏ ਨੇ, ਉਹਦੇ ਵਿੱਚੋਂ ਉਹਨਾਂ ਨੂੰ ਸਿਰਫ ਦੋ ਤਿੰਨ ਸਵਾਲ ਜਿਹੜੇ ਨੇ ਉਹ ਸਹੀ ਜਵਾਬ ਦੇ ਸਕੇ, ਬਾਕੀ ਸਵਾਲਾਂ ਦਾ ਜਵਾਬ ਉਹ ਨਹੀਂ ਦੇ ਸਕੇ। ਇੱਕ ਤਰ੍ਹਾਂ ਦਾ ELP test ਉੱਥੇ ਹੁੰਦਾ, ELP test ਹੁੰਦਾ ਵੀ ਜਿਹੜਾ ਇਹ ਸ਼ਖਸ ਡਰਾਈਵਰੀ ਕਰ ਰਿਹਾ, ਉਹਨੂੰ ਇੰਗਲਿਸ਼ ਵੋਕੈਬਲਰੀ ਉਹਦੀ ਕਿੰਨੀ ਕੁ ਸਟਰੋਂਗ ਹੈ, ਇੰਗਲਿਸ਼ ਪੜ੍ਹ ਲੈਂਦਾ, ਲਿਖ ਲੈਂਦਾ, ਬੋਲ ਲੈਂਦਾ। ਉਹ ਟੈਸਟ ਦੇ ਵਿੱਚੋਂ ਵੀ ਹਰਜਿੰਦਰ ਸਿੰਘ ਸਹੀ ਢੰਗ ਨਾਲ ਉਹਨੂੰ ਕਲੀਅਰ ਨਹੀਂ ਕਰ ਸਕੇ। ਔਰ ਜਿਹੜੇ ਸਾਈਨ ਪੁਲਿਸ ਵੱਲੋਂ ਉਹਨਾਂ ਨੂੰ ਦਿਖਾਏ ਗਏ ਵੀ ਆਹ ਸਾਈਨ ਜਿਹੜਾ ਰੋਡ ਦੇ ਉੱਤੇ ਸਾਈਨ ਹੈ, ਕਾਨੂੰਨ ਦੇ ਮੁਤਾਬਕ ਜਿਹੜੇ ਸਾਈਨ ਨੇ ਉਹ ਕਿਸ ਚੀਜ਼ ਨੂੰ ਦਰਸਾਉਂਦਾ ਹੈ, ਕਿਸ ਚੀਜ਼ ਦਾ ਇਹ ਸਾਈਨ ਹੈ, ਉਹ ਸਾਈਨ ਦੱਸਣ ਦੇ ਵਿੱਚ ਵੀ ਕਿਤੇ ਨਾ ਕਿਤੇ ਨਾਕਾਮਯਾਬ ਰਹੇ ਤੇ ਇਸੇ ਕਰਕੇ ਜਿਹੜੀਆਂ ਮੁਸ਼ਕਲਾਂ ਨੇ ਉਹ ਹਰਜਿੰਦਰ ਸਿੰਘ ਦੀਆਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਇੱਕ ਕੈਲੀਫੋਰਨੀਆ ਦੇ ਜਿਹੜੇ ਸਿੱਖ ਭਾਈਚਾਰਾ, NRI ਵੀਰ ਨੇ ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਵੱਲੋਂ ਇੱਕ ਮੂਵਮੈਂਟ ਉੱਥੇ ਵੀ ਚਲਾਈ ਗਈ ਹੈ। ਬਾਬਾ ਬਿਧੀ ਚੰਦ ਗੁਰਦੁਆਰਾ ਸਾਹਿਬ ਹੈ ਉੱਥੇ ਕੈਲੀਫੋਰਨੀਆ ਦੇ ਵਿੱਚ, ਉੱਥੇ ਇੱਕ ਵੱਡਾ ਇਕੱਠ ਰੱਖਣ ਦਾ ਜੋ ਉਹਨਾਂ ਨੇ ਗੱਲਬਾਤ ਸਾਹਮਣੇ ਆਈ ਵੀ ਉੱਥੇ ਇੱਕ ਵੱਡਾ ਇਕੱਠ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਹੋ ਰਿਹਾ, ਵੀ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਉਸ ਇਕੱਠ ਦੇ ਵਿੱਚ ਵੱਧ ਚੜ੍ਹ ਕੇ ਲੋਕ ਹਿੱਸਾ ਲੈਣ ਔਰ ਜਿਹੜੀ ਪਟੀਸ਼ਨ ਹੈ ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰਨ, ਉਹਦੇ ਵਿੱਚ ਆਪਣੀ ਹਾਜ਼ਰੀ ਲਵਾਉਣ, ਤਾਂ ਕਿ ਹਰਜਿੰਦਰ ਸਿੰਘ ਨੂੰ ਇਸ ਦੇ ਵਿੱਚ ਉਹਦੇ ਤੋਂ ਸਜ਼ਾ ਜਿਹੜੀ ਹੈ ਉਹਦੀ ਮਾਫੀ ਕਰਾਈ ਜਾਵੇ। ਕਿਉਂਕਿ ਗੱਲ ਹੈਗੀ ਹੈ ਪੰਜਾਬ ਦੇ ਨਾਲ ਜੁੜੀ ਹੋਈ, ਪੰਜਾਬੀਅਤ ਦੇ ਨਾਲ ਜੁੜੀ ਹੋਈ, ਕਿਉਂਕਿ ਜਦੋਂ ਇੱਕ ਪੰਜਾਬੀ ਕਿਸੇ ਮੁਸੀਬਤ ਦੇ ਵਿੱਚ ਆਉਂਦਾ ਤਾਂ ਸਾਰਾ ਪੰਜਾਬ ਕੀ, ਮੈਂ ਕਹਿੰਦਾ ਵੀ ਬਹੁਤ ਲੋਕ ਜਿਹੜੇ ਦੁਨੀਆ ਦੇ ਵਿੱਚ ਕਿਤੇ ਕਿਤੇ ਵੀ ਰਹਿੰਦੇ, ਉਹ ਵੀ ਇੱਕ ਤਰ੍ਹਾਂ ਦਾ ਅੱਗੇ ਆ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਉਂਦੇ ਨੇ। ਪਰ ਇਹਦੇ ਚੋਂ ਇੱਕ ਹੈਗਾ ਵੀ ਪਰਿਵਾਰ ਨੇ ਕਿਹਾ ਵੀ ਅਸੀਂ ਕਿਸੇ ਤਰ੍ਹਾਂ ਦਾ ਫੰਡ ਨਹੀਂ ਮੰਗਦੇ, ਨਾ ਹੀ ਅਸੀਂ ਕਿਸੇ ਤੋਂ ਫੰਡ ਮੰਗਾਂਗੇ, ਕਿਉਂਕਿ ਪ੍ਰਫੁੱਲਤ ਪਰਿਵਾਰ ਹੈ, ਵਧੀਆ ਪਰਿਵਾਰ ਹੈ, ਬੈਕਗਰਾਉਂਡ ਵਧੀਆ, ਅੱਛੀ ਬੈਕਗਰਾਉਂਡ ਹੈ। ਪਰ ਹਰਜਿੰਦਰ ਸਿੰਘ ਦੇ ਫਾਦਰ ਨਹੀਂ ਹੈਗੇ, ਪਰ ਉਹਦੇ ਮਦਰ ਨੇ, ਬ੍ਰਦਰ ਹੈ, ਸਿਸਟਰ ਨੇ, ਪ੍ਰਫੁੱਲਿਤ ਪਰਿਵਾਰ ਹੈ, ਵਧੀਆ ਪਰਿਵਾਰ। ਉਹ ਕਹਿੰਦੇ ਅਸੀਂ ਕਿਸੇ ਤੋਂ ਵੀ ਕਿਸੇ ਢੰਗ ਨਾਲ ਅਸੀਂ ਕਿਸੇ ਤਰ੍ਹਾਂ ਦੀ ਪੈਸੇ ਦੀ ਅਸੀਂ ਮੰਗ ਨਹੀਂ ਕੀਤੀ ਹੈ। ਸਿਰਫ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੀ ਪਟੀਸ਼ਨ ਸਿਸਟਮ ਸ਼ੁਰੂ ਕੀਤਾ ਹੋਇਆ NRI ਵੀਰਾਂ ਵੱਲੋਂ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾਵੇ ਤਾਂ ਕਿ ਹਰਜਿੰਦਰ ਸਿੰਘ ਨੂੰ ਅਸੀਂ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੋ ਸਕੀਏ। ਔਰ ਉੱਥੇ ਦੀ ਪੁਲਿਸ ਨੇ ਕਿਹਾ ਵੀ ਜਿਹੜੇ ਉੱਥੋਂ ਜਿਸ ਜਗ੍ਹਾ ਤੋਂ ਯੂ ਟਰਨ ਲਿੱਤਾ ਹਰਜਿੰਦਰ ਸਿੰਘ ਨੇ, ਕਿਉਂਕਿ ਇਹਦੇ ਕੋਲ ਵੱਡਾ ਟਰਾਲਾ ਸੀ, ਉਹ ਉਸ ਜਗ੍ਹਾ ਦੇ ਉੱਤੇ ਸਿਰਫ ਛੋਟੀਆਂ ਗੱਡੀਆਂ ਜਾਂ ਐਂਬੂਲੈਂਸ ਵਗੈਰਾ ਜਾਂ ਕੋਈ ਸਰਕਾਰੀ ਵਹੀਕਲ ਜਾਂ ਪੁਲਿਸ ਦਾ ਵਹੀਕਲ ਹੀ ਹੈ ਜੋ ਉੱਥੋਂ ਯੂ ਟਰਨ ਲੈ ਸਕਦਾ ਕਾਨੂੰਨ ਦੇ ਮੁਤਾਬਕ, ਪਰ ਇਹਨਾਂ ਨੇ ਯੂ ਟਰਨ ਗਲਤ ਲਿੱਤਾ ਹੈ। ਉਹਦੇ ਕਰਕੇ ਉਹ ਗੱਡੀ ਜਿਹੜੀ 110 ਦੀ ਸਪੀਡ ਤੇ ਆ ਰਹੀ ਸੀ, ਹਿੱਟ ਹੋਣ ਕਰਕੇ ਤਿੰਨ ਬੰਦਿਆਂ ਦੀ ਉਹ 'ਚ ਮੌਤ ਹੋ ਗਈ। ਸੋ ਇੱਕ ਪੁਰਾਣਾ ਵੀ ਜਦੋਂ ਇੰਟਰੋਗੇਸ਼ਨ ਹੋਈ, ਉਹਦੇ ਵਿੱਚ ਇਹ ਨਿਕਲ ਕੇ ਆਇਆ ਵੀ ਜੁਲਾਈ 3 ਤਰੀਕ 2025 ਨੂੰ ਮੈਕਸੀਕੋ ਦੀ ਇੱਕ ਰੋਡ ਦੇ ਉੱਤੇ ਵੀ ਹਰਜਿੰਦਰ ਸਿੰਘ ਨੂੰ ਟਿਕਟ ਦਿੱਤੀ ਗਈ ਓਵਰ ਸਪੀਡ ਦੀ, ਔਰ ਕਾਨੂੰਨ ਨੇ ਇੱਕ ਤਰ੍ਹਾਂ ਦਾ ਉਸ ਨੂੰ ਗੈਰ ਗੰਭੀਰ ਲਿੱਤਾ। ਉਹ ਕਹਿੰਦੇ ਵੀ ਜਦ ਉਸ ਸਮੇਂ ਇਸ ਨੂੰ ਟਿਕਟ ਦਿੱਤੀ ਗਈ, ਪੁਲਿਸ ਨੇ ਇਸ ਨੂੰ ਫੜਿਆ ਜਾਂ ਟਿਕਟ ਦਿੱਤੀ, ਟਿਕਟ ਦਾ ਮਤਲਬ ਵੀ ਚਲਾਨ ਕੀਤਾ ਗਿਆ, ਵੀ ਉਦੋਂ ਕਿਉਂ ਨਹੀਂ ਇਹਨੂੰ ਪੁੱਛਗਿੱਛ ਕੀਤੀ ਗਈ, ਉਦੋਂ ਕਿਉਂ ਨਹੀਂ ਇਹਦੀ ਸਾਰੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹ ਬੰਦਾ ਐਲੀਜੀਬਲ ਹੈ ਗੱਡੀਆਂ ਚਲਾਉਣ ਦੇ, ਐਲੀਜੀਬਲ ਹੈ ਰੋਡ ਦੇ ਉੱਤੇ ਸਾਈਨ ਪੜ੍ਹਨ ਦੇ ਜਾਂ ਇੰਗਲਿਸ਼ ਸਮਝਣ ਦੇ ਵਿੱਚ ਜਾਂ ਇੰਗਲਿਸ਼ ਬੋਲਣ ਦੇ ਵਿੱਚ। ਅਗਰ ਇਹ ELP test ਉਸ ਦੌਰਾਨ ਹੀ ਕੀਤਾ ਜਾਂਦਾ ਤੇ ਅੱਜ ਸ਼ਾਇਦ ਹਰਜਿੰਦਰ ਸਿੰਘ ਡਰਾਈਵਰੀ ਨਾ ਕਰਦਾ ਹੁੰਦਾ ਔਰ ਇਹ ਹਾਦਸੇ ਤੋਂ ਵੀ ਕਿਤੇ ਨਾ ਕਿਤੇ ਬਚਿਆ ਜਾ ਸਕਦਾ ਸੀ। ਸੋ ਗੱਲ ਕਰ ਲਈਏ ਡੋਨਲਡ ਟਰੰਪ ਦੀ, ਕਿਉਂਕਿ ਅਮਰੀਕਾ ਪਹਿਲਾਂ ਹੀ ਇਮੀਗ੍ਰੇਟਸ ਨੂੰ ਲੈ ਕੇ ਇਹ ਸਖਤ ਹੈ। ਜਿਹੜੇ ਲੋਕ ਇੱਥੋਂ ਬਿਨਾਂ ਵੀਜ਼ੇ ਤੋਂ ਜਾਂ ਡੋਂਕੀ ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ, ਉਹਦੇ ਤੇ ਟਰੰਪ ਨੇ ਪਹਿਲਾਂ ਹੀ ਕਾਨੂੰਨ ਜਿਹੜਾ ਉਹ ਸਖਤ ਕੀਤਾ ਹੋਇਆ। ਪਰ ਹੁਣ ਜਦੋਂ ਇਹ ਇਨਸੀਡੈਂਟ ਹੋਇਆ, ਇਹ ਇਨਸੀਡੈਂਟ ਦੇ ਦੌਰਾਨ ਇੱਕ ਤਰ੍ਹਾਂ ਦੀ ਡਰਾਈਵਰ ਵੀਰਾਂ ਦੀ ਜਿਹੜੀ ਛਵੀ ਹੈ, ਉਹਨੂੰ ਕਿਤੇ ਨਾ ਕਿਤੇ ਦਾਗ ਤਾਂ ਲੱਗਿਆ। ਡਰਾਈਵਰ ਵੀਰਾਂ ਦੀ ਵੀ ਜਿਹੜੀ ਅਮਰੀਕਨ ਗਵਰਨਮੈਂਟ ਆ, ਉਹਦੇ ਤੇ ਛਵੀ ਥੋੜ੍ਹੀ ਧੁੰਦਲੀ ਹੋ ਜਾਂਦੀ ਹੈ। ਪਹਿਲਾਂ ਹੀ ਸਖਤ ਸੀ ਡੋਨਲਡ ਟਰੰਪ, ਹੁਣ ਪਰ ਜਿਹੜੇ ਕਾਨੂੰਨ ਨੇ ਉਹ ਆਉਂਦੇ ਸਮੇਂ ਦੇ ਵਿੱਚ ਡਰਾਈਵਰ ਵੀਰਾਂ ਦੇ ਲਈ ਹੋਰ ਜ਼ਿਆਦਾ ਸਖਤ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਟਰੰਪ ਨੇ ਜੋ ਇੱਕ ਤਰ੍ਹਾਂ ਦੀਆਂ ਹੁਣ ਆਉਂਦੇ ਸਮੇਂ ਦੇ ਵਿੱਚ ਕਿਸ ਢੰਗ ਨਾਲ ਕਾਨੂੰਨ ਪਾਸ ਕਰਦਾ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਮਾਈਗ੍ਰੇਟਸ ਨੂੰ ਲੈ ਕੇ ਸਖਤੀ ਵਰਤੀ ਹੋਈ ਸੀ। ਹੁਣ ਇੱਦਾਂ ਦਾ ਅਗਰ ਇਨਸੀਡੈਂਟ ਸਾਹਮਣੇ ਆਂਦਾ ਤੇ ਸਖਤੀ ਮੈਂ ਸੋਚਦਾ ਵੀ ਦਿਨ ਬਾ ਦਿਨ ਹੋਰ ਵਧਾਈ ਜਾਏਗੀ ਔਰ ਜਿਹੜੇ ਡਰਾਈਵਰ ਵੀਰ ਨੇ ਉਹਨਾਂ ਲਈ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਵੀ ਥੋੜ੍ਹਾ ਜਿਹਾ ਪਰੇਸ਼ਾਨੀ ਵਾਲਾ ਦੌਰ ਆਉਂਦੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਇੱਕ ਪਟੀਸ਼ਨ ਦੀ ਮੂਵਮੈਂਟ ਚੱਲ ਰਹੀ ਹੈ। ਪਟੀਸ਼ਨ ਦੇ ਵਿੱਚ ਪੰਜਾਬੀ ਵੀਰਾਂ ਨੂੰ ਵੀ ਬੇਨਤੀ ਹੈ, ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਉਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾਵੇ ਤਾਂ ਕਿ ਹਰਜਿੰਦਰ ਸਿੰਘ ਨੂੰ ਇਨਸਾਫ ਦਿਵਾਇਆ ਜਾ ਸਕੇ। ਧੰਨਵਾਦ।